ਬੀਨੀ ਚਾਪ ਘਰ ਤਿਆਰ ਕਰਦੇ ਕਿ ਬਣੀ ਬਣਾਈ ਜਾਂਦੀ ਹੈ ਨਹੀਂ ਨਹੀਂ ਵੀਰੇ ਬਣੀ ਬਣਾਈ ਹੁੰਦੀ ਆ ਆਪਾਂ ਇਸ ਮਸਾਲਾ ਲਾਉਂਦੇ ਆ ਬਸ ਥੱਲੇ ਲੱਗਦੇ ਆ ਇਹਨੂੰ ਸੱਤ ਤਰ੍ਹਾਂ ਦੇ ਮਸਾਲੇ ਲੱਗਦੇ ਆ ਉਸ ਤੋਂ ਬਾਅਦ ਮੈਗਨੇਟ ਕਰਕੇ ਐ ਵਧੀਆ ਵਧੀਆ ਘੰਟਾ ਮਤਲਬ ਮੈਗਨੇਟ ਰੱਖਨੇ ਆ ਫ੍ਰਿਜ ਦੇ ਵਿੱਚ ਦਾ ਮਸਾਲੇ ਵਿੱਚ ਪੈ ਜਾਂਦੇ ਨੇ ਤੇ ਵਧੀਆ ਬਣ ਜਾਂਦੀ ਆ ਤੰਦੂਰ ਦੇ ਵਿੱਚ ਇਹਨੂੰ ਫਿਰ ਕਿੰਨਾ ਟਾਈਮ ਰੱਖਣਾ ਪੈਂਦਾ ਆਈਡੀ ਆ 5-10 ਮਿੰਟ ਵਾਸ ਇਸ ਤੋਂ ਜ਼ਿਆਦਾ ਨਹੀਂ ਸਾਫਟ ਜਦਾਂ ਹੁੰਦੀ ਹੈ ਕੋਈ ਨੂੰ ਬੋਇਲ ਵਗੈਰਾ ਕਰਨਾ ਪੈਂਦਾ ਹਾਂਜੀ ਹਾਂਜੀ ਬੋਇਲ ਕਰਨਾ ਪੈਂਦਾ ਵਾ ਪਹਿਲਾਂ ਹਾਂ 10 ਮਿੰਟ ਬਾਅਦ ਬੋਇਲ ਕਰਕੇ ਫਿਰ ਰੱਖਣੇ ਪੈਂਦੇ ਠੰਡੀ ਹਾਂ ਉਹਨੂੰ ਫਿਰ ਮਸਾਲੇ ਲੱਗਦੇ ਆ ਮਸਾਲੇ ਰੱਖ ਕੇ ਫਿਰ ਉਹਨੂੰ ਘੰਟਾ ਰੱਖਣਾ ਵੰਦਾ ਫ੍ਰਿਜ ਦੇ ਵਿੱਚ ਵਧੀਆ ਕਰਕੇ ਫੇ ਜਾ ਕੇ ਇੱਥੇ ਟੰਗੀ ਜਾਂਦੀ ਆ ਤੇ ਪਹੁੰਚ ਜਾਣਾ ਸਾ 4:00 ਪੂਰੇ 4:30 ਵੇ ਪਹੁੰਚ ਜਾਣਾ ਵਾ ਤੇ ਸੇਲ ਦੀ ਗੱਲ ਕਰੀਏ ਪੂਰੇ ਦਿਨ ਵਿੱਚ ਫਿਰ ਕਿੰਨੀ ਚਾਂਪ ਸੇਲ ਹੋ ਜਾਂਦੀ ਆ ਆਪਣੀ ਹੋ ਜਾਂਦੀ ਆ ਕਟੋਰਾ ਨੇ 5-10 ਕਿਲੋ ਕੰਕਾਂ ਵੱਲੋਂ ਕਿਹੋ ਜਿਹਾ ਰਿਸ ਆਵੇ ਸਪਾਈਸੀ ਚਟਨੀ ਆ ਇਹਨੂੰ ਥੋੜਾ ਸਪਾਈਸੀ ਚਾਂਮ ਕਰਨ ਲਈ ਬਣਾਈ ਜਾਂਦੀ ਹੈ ਫਿਰ ਆ ਕ੍ਰੀਮ ਐਡ ਹੁੰਦੀ ਹੈ ਇਹਦੇ ਵਿੱਚ ਕ੍ਰੀਮ ਆ ਜਿਹੜੀ ਇਹ ਕੋਈ ਸਪੈਸ਼ਲ ਕ੍ਰੀਮ ਹੁੰਦੀ ਹੈ ਹਾਂਜੀ ਹਾਂਜੀ ਇਹ ਮੂਲ ਦੀ ਕੰਪਨੀ ਦੀ ਕ੍ਰੀਮ ਹੈ ਜੀ ਇਹ ਤਾਂ ਸਾਡਾ ਪਿਆਰ ਆ ਜੀ ਇਹ ਤਾਂ ਦੂਰੋਂ ਦੂਰ ਲੋਕ ਹੁੰਦੇ ਨੇ ਇਹ ਤੇਜ਼ ਬਹੁਤ ਤਰ੍ਹਾਂ ਬਣੇ ਰਹਿੰਦਾ ਵਾ ਇਹਦੇ ਵਿੱਚ ਜੀ ਮੂਲ ਦੀ ਟਿੱਕੀ ਹੁੰਦੀ ਹੈ ਜੀ ਆ ਮੂਲ ਦੇ ਮੱਖਾਂ ਦੀ ਟਿੱਕੀ ਉਹ ਪਾਈ ਜਾਂਦੀ ਆ ਆਪਾਂ ਮੂਲ ਦੀ ਚੀਜ਼ ਹੀ ਵਰਤਦੇ ਆ ਸਾਰੀਆਂ ਕੰਪਨੀ ਇਹ ਜਿਹੜੀਆਂ ਵਰਤਦੇ ਆ ਮੇਰਾ ਸੁਪਨਾ ਆ ਜੀ ਮੈਂ ਇਹਨੂੰ ਅੱਗੇ ਵਧਾਵਾਂ ਕੰਮ ਨੂੰ ਮੈਂ ਵੱਡੀਆਂ ਵੱਡੀਆਂ ਗੱਡੀਆਂ 'ਚ ਬੈਠਾਂ ਉਤਰਾ ਕਾਵਾ ਪੀਵਾ ਦੀ ਵਧੀਆ ਮਤਲਬ ਆਪਣੇ ਪੈਸੇ ਕਮਾ ਕੇ ਆਪਣੇ ਘਰਦਿਆਂ ਨੂੰ ਪੂਰਾ ਨਾਮ ਰੋਸ਼ਨ ਕਰਾਉਣਾ ਦਾ ਤਾਂ ਹੋਰ ਮਨਜੂਤ ਕਿਹੜੇ ਕਿਹੜੇ ਸ਼ੌਂਕ ਰੱਖਦਾ ਆਪਣੇ ਵੀਰੇ ਸ਼ੌਂਕ ਪਾਸਪੋਰਟ ਦੇ ਆ ਸਾਰੇ ਆਪਾਂ ਵੀਰੇ ਮਨਾ ਦੰਨੇ ਆ 11 ਤਰ੍ਹਾਂ ਦੇ ਚਾਹ ਕਿਹੜੀ ਕਿਹੜੀ ਆਪਾਂ ਵੀਰੇ ਮਲਾਈ ਅਫਗਾਨੀ ਕਾਲੀ ਵਿੱਚ ਰਵਾਈ ਚਿਲੀ ਪੈਰੀ ਪੈਲੀ ਲਹਿਮਾ ਰਾਜਸਥਾਨ ਦੀ ਹਾਂਜੀ ਸੱਸੀ ਕਾਲ ਕੀ ਹਾਲ ਚਾਲ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਟੇਸਟ ਦੀ ਦੁਨੀਆ ਵਿੱਚ ਤੇ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਆ ਲੁਧਿਆਣੇ ਦੀਆਂ ਗਲੀਆਂ ਘੁੰਮਦੇ ਘੁੰਮਦੇ ਅੱਜ ਅਸੀਂ ਇੱਕ ਚਾਂਪ ਦੀ ਜਿਹੜੀ ਦੁਕਾਨ ਲੱਭੀ ਐ ਸੋ ਖਾਸੀਅਤ ਕੀ ਹੈ ਕਿ ਇੱਕ ਸਰਦਾਰ ਸਾਹਿਬ ਨੇ ਜਿਹੜੇ ਚਾਂਪ ਦੀ ਦੁਕਾਨ ਲਾਉਂਦੇ ਨੇ ਤੇ ਨਾਲ-ਨਾਲ ਆਪਣੀ ਜਿਹੜੀ ਆ ਉਹ ਪੜਾਈ ਕਰ ਰਹੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਚਾਂਪ ਚ ਕਿਉਂਕਿ ਬਹੁਤ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਲੁਧਿਆਣਾ ਦੇ ਵਿੱਚ ਪਰ ਅੱਜ ਤੰਦਰਾ ਰੋਡ ਤੇ ਖੜੇ ਆ ਤੇ ਸਰਦਾਰ ਜੀ ਵੱਲੋਂ ਜਿਹੜੀ ਚਾਂਪ ਦੀ ਛੋਟੀ ਜਿਹੀ ਸਟਾਲ ਇੱਕ ਲਗਾਈ ਜਾਂਦੀ ਹੈ ਗੱਲਬਾਤ ਅਸੀਂ ਕਰਾਂਗੇ ਕਿ ਖਾਸ ਕੀ ਹੈ ਕਿਉਂਕਿ ਚਾਪ ਦੇ ਹੋਰ ਬੜੀਆਂ ਰਿਹੜੀਆਂ ਲੱਗਦੀਆਂ ਨੇ ਪਰ ਇਹਨਾਂ ਦੀ ਚਾਪ ਦੇ ਬੜੇ ਚਰਚੇ ਹੁੰਦੇ ਨੇ ਲੁਧਿਆਣਾ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਖਾਸ ਕੀ ਹੈ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਸ਼ਿਕਾਤ ਸਤਿ ਸ਼ਕਾਤ ਭਾਜੀ ਕੀ ਹਾਲ ਚਾਲ ਠੀਕ ਠਾਕ ਹਾਂ ਵਧੀਆ ਵਧੀਆ ਤੁਸੀਂ ਦੱਸੋ ਭਾਜੀ ਕਹਿੰਦੇ ਤੁਹਾਡੀ ਚਾਪ ਮਸ਼ਹੂਰ ਬੜੀ ਹੈ ਖਾਸ ਕੀ ਹੈ ਚਾਪ ਦੇ ਵਿੱਚ ਬਸ ਮਸਾਲੇ ਟੇਸਟ ਤੇ ਭਾਜੀ ਕਿਦਾਂ ਮੰਦੇ ਵਿੱਚ ਇਹ ਆਇਆ ਵੀ ਚਾਪ ਦਾ ਜਿਹੜਾ ਕੰਮ ਸ਼ੁਰੂ ਕੀਤਾ ਨਾ ਬਸ ਸ਼ੌਂਕ ਹੈ ਸ਼ੌਂਕ ਹੈ ਹਾਂਜੀ ਭਾਜੀ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਇੱਕ ਸਾਲ ਪੂਰਾ ਹੋ ਗਿਆ ਇੱਕ ਸਾਲ ਪੂਰਾ ਹੋ ਗਿਆ ਤੇ ਭਾਜੀ ਅੱਜ ਫਿਰ ਕੀ ਬਣਾ ਕੇ ਦਿਖਾ ਰਹੇ ਹੋ ਸਾਡੇ ਦਰਸ਼ਕਾਂ ਨੂੰ ਮਲਾਈ ਚਾਂਪ ਮਲਾਈ ਚਾਂਪ ਸੋ ਮਲਾਈ ਚਾਂਪ ਰੈਡੀ ਹੋਣ ਜਾ ਰਹੀ ਹੈ ਤੇ ਤੰਦੂਰ ਦੇ ਵਿੱਚ ਜਿਹੜੀ ਚਾਂਪ ਰੱਖੀ ਗਈ ਹੈ ਭਾਜੀ ਇਹ ਤੰਦੂਰ ਦੇ ਵਿੱਚ ਹੀ ਬਣਦੀ ਹੈ ਹਾਂਜੀ ਹਾਂਜੀ ਇਹ ਭਾਜੀ ਜਿਹੜੀ ਤੁਸੀਂ ਸੋਇਆ ਬੀਨ ਦੀ ਚਾਂਪ ਘਰ ਆ ਤਿਆਰ ਕਰਦੇ ਕਿ ਬਣੀ ਬਣਾਈ ਹੁੰਦੀ ਹੈ ਨਹੀਂ ਨਹੀਂ ਵੀਰੇ ਬਣੀ ਬਣਾਈ ਹੁੰਦੀ ਆ ਆਪਾਂ ਚਾ ਮਸਾਲਾ ਪਾਉਂਦੇ ਆ ਬਸ ਤੇ ਭਾਜੀ ਰੈਡੀ ਕਿੱਦਾਂ ਹੁੰਦੀ ਆ ਚਾਂਪ ਦੀ ਗੱਲ ਕਰ ਲਈਏ ਰੈਡੀ ਕਿੱਦਾਂ ਹੁੰਦੀ ਸਭ ਵੀਰੇ ਮਸਾਲੇ ਲੱਗਦੇ ਆ ਇਹਨੂੰ ਸੱਤ ਤਰ੍ਹਾਂ ਦੇ ਮਸਾਲੇ ਲੱਗਦੇ ਆ ਉਸ ਤੋਂ ਬਾਅਦ ਇਹ ਮੈਗਨੇਟ ਕਰਕੇ ਐ ਵਧੀਆ ਵਧੀਆ ਘੰਟਾ ਮਤਲਬ ਮੈਗਨੇਟ ਰੱਖਨੇ ਆ ਫ੍ਰਿਜ ਦੇ ਵਿੱਚ ਫਿਰ ਚ ਰੱਖ ਕੇ ਵਧੀਆ ਦੱਸੋ ਮਤਲਬ ਉਹ ਹੋ ਜਾਂਦਾ ਮਸਾਲੇ ਵਿੱਚ ਪੈ ਜਾਂਦੇ ਨੇ ਤੇ ਵਧੀਆ ਬਣ ਜਾਂਦੀ ਆ ਅੱਛਾ ਤਾਂ ਜਿਹੜਾ ਤੁਸੀਂ ਭਾਈ ਜੀ ਇਸ ਤੋਂ ਬਾਅਦ ਤੰਦੂਰ ਦੇ ਵਿੱਚ ਇਹਨੂੰ ਫਿਰ ਕਿੰਨਾ ਟਾਈਮ ਰੱਖਣਾ ਪੈਂਦਾ ਆਈਡੀਆ 5-10 ਮਿੰਟ ਬਸ ਇਸ ਤੋਂ ਜ਼ਿਆਦਾ ਨਹੀਂ 5-10 ਮਿੰਟ ਹਾਂਜੀ ਤੰਦੂਰ ਦੇ ਵਿੱਚ ਰੱਖਣ ਨਾਲ ਪੱਕ ਜਾਂਦੀ ਆ ਪੂਰੀ ਤਰ੍ਹਾਂ ਹਾਂਜੀ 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 ਅੰਦਰ ਪੱਕ ਜਾਂਦੀ ਆ ਵਧੀਆ ਤੇ ਭਾਈ ਇਹਨੂੰ ਕੋਈ ਸੌਫਟ ਜਿੱਦਾਂ ਹੁੰਦੀ ਆ ਕੋਈ ਇਹਨੂੰ ਬੋਇਲ ਵਗੈਰਾ ਕਰਨਾ ਪੈਂਦਾ ਜਾਂ ਹਾਂਜੀ ਹਾਂਜੀ ਬੋਇਲ ਕਰਨਾ ਪੈਂਦਾ ਪਹਿਲਾਂ ਉਹ 10 ਮਿੰਟ ਪਹਿਲਾਂ ਬਾਇਲ ਕਰਕੇ ਫਿਰ ਰੱਖਣੀ ਪੈਂਦੀ ਠੰਡੀ ਉਹਨੂੰ ਫਿਰ ਮਸਾਲੇ ਲੱਗਦੇ ਆ ਮਸਾਲੇ ਰੱਖ ਕੇ ਫਿਰ ਉਹਨੂੰ ਘੰਟਾ ਰੱਖਣਾ ਹੈ ਫਰਿੱਜ ਦੇ ਵਿੱਚ ਵਧੀਆ ਕਰਕੇ ਫਿਰ ਜਾ ਕੇ ਇੱਥੇ ਤੰਗੀ ਜਾਂਦੀ ਆ ਤੇ ਕਿਹੜੀ ਭਾਜੀ ਨਾਂ ਕੀ ਹੈ ਤੁਹਾਡਾ ਮੇਰਾ ਮਨਜੋਤ ਸਿੰਘ ਮਨਜੋਤ ਸਿੰਘ ਮਨਜੋਤ ਸਿੰਘ ਜੀ ਕਿਹੜੀ ਕਲਾਸ ਦੇ ਵਿੱਚ ਪੜਦੇ ਹੋ ਮੈਂ ਪਲੱਸ 2 ਤੇ ਹੁਣ ਤੁਸੀਂ ਪੜ ਰਹੇ ਹੋ ਕਿ ਸਟੱਡੀ ਕਰ ਰਹੇ ਨਾ ਸਟੱਡੀ ਕਰ ਰਹੇ ਹੋ ਅੱਛਾ ਫਿਰ ਜਦੋਂ ਸਕੂਲ ਜਾਂਦੇ ਹੋ ਸਕੂਲ ਟਾਈਮ ਤੋਂ ਬਾਅਦ ਹੀ ਸਾਰਾ ਕੰਮ ਕਰਦੇ ਹੋ ਹਾਂਜੀ ਹਾਂਜੀ ਤੇ ਮੈਂ ਸਵੇਰੇ 7:30 ਵਜੇ ਤੋਂ ਲੈ ਕੇ ਟਾਈਵਰ ਤੱਕ ਸਕੂਲ ਜਾਣਾ ਵਾ ਸਵੇਰੇ 3:30 ਵਜੇ ਆ ਕੇ ਆਪਣਾ ਕੰਮ ਵਿੱਚ ਇੰਟਰਸਟ ਕਰਦਾ ਹਾਂ ਤੇ ਫਿਰ ਤੁਸੀਂ ਇੱਥੇ ਮਨਜੂਰ ਸਿੰਘ ਰੇੜੀ ਲੈ ਕੇ ਤੇ ਜਿਹੜਾ ਕਿੰਨੇ ਵਜੇ ਪਹੁੰਚ ਜਾਂਦੇ ਆ ਮੈਂ ਤੇ ਪਹੁੰਚ ਜਾਣਾ 4:00 ਪੂਰੇ 4:30 ਵੇ ਪਹੁੰਚ ਜਾਣਾ ਵਾ ਤੇ ਸੇਲ ਦੀ ਗੱਲ ਕਰੀਏ ਪੂਰੇ ਦਿਨ ਵਿੱਚ ਕਿੰਨੀ ਚਾਂਪ ਸੇਲ ਹੋ ਜਾਂਦੀ ਹੈ ਆਪਣੀ ਹੋ ਜਾਂਦੀ ਹੈ ਕਟੋਰਾ ਦੇ 5-10 ਕਿਲੋ 5 ਤੋਂ 10 ਕਿਲੋ ਜਿਹੜੀ ਹੈ ਉਹ ਇੱਕ ਦਿਨ ਦੇ ਵਿੱਚ ਸੇਲ ਹੋ ਜਾਂਦੀ ਹੈ ਤੇ ਭਾਜੀ ਕੋ ਲੋਕਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਮਿਲਦਾ ਵਧੀਆ ਮਿਲ ਜਾਂਦਾ ਰਿਸਪੌਂਸ ਆ ਵੀਰ ਸਪਾਈਸ ਚਟਨੀ ਆ ਇਹ ਥੋੜਾ ਸਪਾਈਸੀ ਚਾਂਮ ਕਰਨ ਲਈ ਵੜਾਈ ਜਾਂਦੀ ਹੈ ਠੀਕ ਹੈ ਵੀਰੇ ਫਿਰ ਆਹ ਕਰੀਮ ਐਡ ਹੁੰਦੀ ਹੈ ਇਹਦੇ ਵਿੱਚ ਇਹ ਜੋ ਮੰਦੀ ਦੀ ਇੱਕ ਕਰੀਮ ਆ ਜਿਹੜੀ ਇਹ ਕੋਈ ਸਪੈਸ਼ਲ ਕਰੀਮ ਹੁੰਦੀ ਹੈ ਹਾਂਜੀ ਹਾਂਜੀ ਇਹ ਮੂਲ ਦੀ ਕੰਪਨੀ ਦੀ ਕਰੀਮ ਹੈ ਜੀ ਇਹ ਤਾਂ ਸਾਡਾ ਪਿਆਰ ਆ ਜੀ ਇਹ ਤਾਂ ਦੂਰੋਂ ਦੂਰ ਲੋਕ ਹੁੰਦੇ ਨੇ ਯਾ ਟੇਸ ਬਹੁਤ ਤਰ੍ਹਾਂ ਦਾ ਬਣਿਆ ਰਹਿੰਦਾ ਵਾ ਇਹ ਕੀ ਐਡ ਕਰਦੇ ਹੋ ਤੁਸੀਂ ਇਹਦੇ ਵਿੱਚ ਇਦੇ ਵਿੱਚ ਜੀ ਮੂਲ ਦੀ ਟਿੱਕੀ ਹੁੰਦੀ ਹੈ ਜੀ। ਆਂ ਮੂਲ ਦੇ ਮੱਕਾਂ ਦੀ ਟਿੱਕੀ ਉਹ ਪਾਈ ਜਾਂਦੀ ਆ। ਆਪਾਂ ਮੂਲ ਦੀ ਚੀਜ਼ ਹੀ ਵਰਤਦੇ ਆ ਸਾਰੀਆਂ ਕੰਪਨੀ ਇਹ ਜਿਹੜਾ ਵਰਤਦੇ ਆ। ਚਾਂਮ ਤਾਂ ਲੋਕਾਂ ਨੇ ਚਾਂਮ ਤਾਂ ਬਹੁਤ سارے ਲੋਕਾਂ ਨੇ ਜੜੀ ਲਾਈਆਂ ਨੇ। ਤਾਂ ਆਪਣੀ ਚਾਂਮ ਦਾ ਅਲੱਗ ਹੀ ਸੁਆਦਾ ਇਹ ਵਿੱਚ ਇਹਦੇ ਲੱਗ ਹੀ ਟੇਸਟ ਆ। ਦੂਰੋਂ ਦੂਰੋਂ ਲੋਕ ਆਉਂਦੇ ਨੇ ਮੇਰੇ ਕੋਲੇ। ਭਾਜੀ ਇਹ ਚਾਂਪ ਜਿਹੜੀ ਐ ਫਿਰ ਤਿਆਰ ਕਰਦੇ ਹੋ? ਹਾਂਜੀ। ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਚਾਂਪ ਤਿਆਰ ਕਰਦਿਆਂ ਨੂੰ? ਮੇਰਾ ਸਮਾਂ 1 ਸਾਲ ਪੂਰਾ ਹੋ ਗਿਆ ਜੀ 1 ਸਾਲ ਪੂਰਾ ਹੋ ਗਿਆ ਹਾਂਜੀ ਹਾਂਜੀ ਤੇ ਭਾਜੀ ਹੁਣ ਫਿਰ ਚਾਚੇ ਹੋਣ ਲੱਗੇ ਪੂਰੇ ਵੀ ਹਾਂ ਚਾਮ ਬੰਦਿਆ ਸਰਦਾਰ ਸਾਹਿਬ ਦੀ ਚਾਮ ਬੜੀ ਮਸ਼ਹੂਰ ਹੈ ਹਾਂਜੀ ਹਾਂਜੀ ਹੁਣ ਲੱਗੇ ਜੀ ਹੁਣ ਲੱਗੇ ਤੇ ਜੇ ਅਸੀਂ ਗੱਲ ਕਰ ਲਗੇ ਸਰਦਾਰ ਸਾਹਿਬ ਦਾ ਸੁਪਨਾ ਕੀ ਹੈ ਮੇਰਾ ਸੁਪਨਾ ਹੈ ਜੀ ਮੈਂ ਇਹਨੂੰ ਅੱਗੇ ਵਧਾਵਾਂ ਕੰਮ ਨੂੰ ਮੈਂ ਵੱਡੀਆਂ ਵੱਡੀਆਂ ਗੱਡੀਆਂ 'ਚ ਬੈਠਾਂ ਪੁੱਤਰਾਂ ਖਾਣਾ ਪੀਣਾ ਦੀ ਵਧੀਆ ਮਤਲਬ ਆਪਣੇ ਪੈਸੇ ਕਮਾ ਕੇ ਆਪਣੇ ਘਰਦਿਆਂ ਨੂੰ ਪੂਰਾ ਨਾਮ ਰੋਸ਼ਨ ਕਰਾਂ ਉਹਨਾਂ ਦਾ ਤੁਸੀਂ ਜੇ ਜੀ ਗੱਲ ਕਰ ਗਏ ਹੋਰ ਕਿਹੜੇ ਕਿਹੜੇ ਸ਼ੌਂਕ ਨੇ ਮਨਜੋਤ ਦੇ ਜੀ ਮਨਜੋਤ ਦੇ ਅਸੀਂ ਗੱਲ ਕਰਕੇ ਲਾਈਫ ਦੀ ਤਾਂ ਹੋਰ ਮਨਜੋਤ ਕਿਹੜੇ ਕਿਹੜੇ ਸ਼ੌਂਕ ਰੱਖਦਾ ਆਪਣੇ ਵੀਰੇ ਸ਼ੌਂਕ ਪਾਸਪੋਰਟ ਦੇ ਆ ਸਾਰੇ ਆਪਾਂ ਪੀਜ਼ਾ ਆਪਣੇ ਰੈਸਟੋਰੈਂਟ ਨੇ ਉਧਰ ਵੀ ਆਸ ਨਗਰ ਦੇ ਵਿੱਚ ਗੁਰਦੁਆਰੇ ਤੋਂ ਥੋੜਾ ਅੱਗੇ ਜਾ ਕੇ ਨਾ ਜੈੱਟਸਾਈਡ ਪੀਜ਼ਾ ਫਰਮ ਮੈਕਸੀਕੋ ਆ ਉਹ ਮੇਰੇ ਚਾਚਾ ਜੀ ਦੇ ਮੁੰਡੇ ਦਾ ਵਾ ਤੇ ਉੱਥੇ ਰੀਅਲ ਬ੍ਰਦਰ ਵੀ ਮੇਰਾ ਕੰਮ ਕਰਦਾ ਵਾ ਉੱਥੇ ਤੇ ਮਨਜੋਤ ਜੀ ਕੰਮ ਦੇ ਚਾਪ ਦਾ ਕੰਮ ਆ ਜਿਹੜਾ ਤੁਸੀਂ ਕਿੱਦਾਂ ਤੁਸੀਂ ਸਿੱਖਿਆ ਫਿਰ ਆਪਣੇ ਬ੍ਰਦਰ ਤੋਂ ਸਿੱਖਿਆ ਜੀ ਪਹਿਰਾਂਜੋ ਟਿੱਕੇ ਮੈਂ ਇੱਥੇ ਤੱਕਰ ਪਹੁੰਚਿਆ ਹਾਂ ਤੇ ਉਹ ਨਾਲ ਉਹ ਸਟ੍ਰਗਲ ਅੱਗੇ ਤੋਂ ਅੱਗੇ ਕਰੇ ਜਾ ਰਹੇ ਹਾਂ। ਤੇ ਚਾਪ ਦੇ ਨਾਲ ਨਾਲ ਕੋਈ ਹੋਰ ਵੀ ਜਿਹੜੇ ਕੁਝ ਬਣਾਉਣੇ ਹੋਵੇ ਕੱਲੀ ਚਾਪ ਵੀ ਜਿਹੜੀ ਤਿਆਰ ਕੀਤੀ ਜਾਂਦੀ ਆ। ਆਪਾਂ ਜੀ ਚਾਪ ਬਣਾਉਂਦੇ ਆ ਪਨੀਰ ਟਿੱਕੇ ਰੋਲ 버ਗਰ A to Z ਸਾਰੀ ਚੀਜ਼ ਤੁਹਾਡੇ ਕੋਲ ਜੀ ਚਾਹ ਦਾ ਟਿੱਕਾ ਸਾਰਾ ਮਸਮਾਨ ਮਿਲਦਾ ਵਾ। ਜੇ ਜਿਸ ਤਰ੍ਹਾਂ ਤੁਹਾਡੀ ਇਹ ਚਾਂਪ ਟੰਗੀ ਹੋਈ ਆ ਇਹ ਸਲਾਈਨਾਂ ਦੇ ਵਿੱਚ ਪਾ ਕੇ ਸਿੱਖ ਆਪਾਂ ਇਹਨੂੰ ਕਹਿੰਦੇ ਆ ਚਾਂਪ ਟੰਗੀ ਹੋਈ ਆ ਤੇ ਕਦੇ ਲੋਕਾਂ ਨੂੰ ਇਹ ਨਹੀਂ ਲੱਗਿਆ ਵੀ ਇਹ ਚਿਕਨ ਟੰਗਿਆ ਪਿਆ ਹੁੰਦਾ ਕਈਆਂ ਨੂੰ ਤਾਂ ਲੱਗਦਾ ਵਾ ਚਿਕਨ ਤੇ ਆਉਂਦੇ ਨੇ ਆਪਣੇ ਕੋਲੇ ਫਿਰ ਆਪਾਂ ਕਹਿੰਦੇ ਆ ਵੀ ਆਹ ਚਾਂਪ ਹੈ ਤੇ ਚਿਕਨ ਨਹੀਂ ਹੈਗਾ ਫੇਰ ਲੈ ਲੈਂਦੇ ਨੇ ਅੱਗੇ ਤੋਂ ਅੱਗੇ ਤੇ ਮਜੂਰ ਜੀ ਕਈ ਲੋਕ ਤਾਂ ਫੇਰ ਮੁੜ ਵੀ ਜਾਂਦੇ ਹੋਣਗੇ ਵਿੱਚ ਇਹ ਗੱਟਿਆ ਪਿਆ ਤੇ ਅਸੀਂ ਤਾਂ ਖਾਣੇ ਨਹੀਂ ਆ ਕਿਉਂਕਿ ਲੋਕ ਨਾਣ ਵਿੱਚ ਕਈ ਨਹੀਂ ਖਾਂਦੇ ਆ ਹਾਂਜੀ ਹਾਂਜੀ ਕਈ ਲੋਕ ਜਾਂਦੇ ਆ ਤੇ ਫਿਰ ਉਹਨਾਂ ਨੂੰ ਕਹਿਣਾ ਪੈਂਦਾ ਫਿਰ ਅਗਲੀ ਵਾਰ ਟ੍ਰਾਈ ਕਰਦੇ ਨੇ ਫੇਰ ਕਹਿੰਦੇ ਠੀਕ ਆ ਟੇਸਟੀ ਫੇਰ ਉਹਦੇ ਸ਼ੁਰੂ ਹੁੰਦੇ ਆ ਜਿਨ੍ਹਾਂ ਨੇ ਚਿਕਨ ਜਮ੍ਹੇ ਨਹੀਂ ਖਾਂਦੇ ਇਹਦੇ ਜਿਹੜੇ ਫਿਰ ਚਿਕਨ ਛੱਡ ਕੇ ਚਾਪ ਵੀ ਖਾਂਦੇ ਆ ਆਪਣੇ ਕੋਲ ਆ ਕੇ ਤੇ ਜੇ ਅਸੀਂ ਗੱਲ ਕਰੀਏ ਮਨਜੋਤ ਕਿੰਨੇ ਤਰ੍ਹਾਂ ਦੀ ਚਾਪ ਬਣਾ ਲੈਂਦਾ ਆਪਾਂ ਵੀਰੇ ਬਣਾ ਲੰਦੇ ਆ 11 ਤਰ੍ਹਾਂ ਦੇ ਚਾਪ ਕਿਹੜੀ ਕਿਹੜੀ ਆਪਾਂ ਵੀਰੇ ਮਲਾਈ ਅਫਗਾਨੀ ਕਾਲੀ ਵਿੱਚ ਰਵਾਇਤ ਚਿਲੀ ਪੈਰੀ ਪੈਲੀ ਲਹਿਮਾ ਰਾਜਸਤਾਨੀ ਹਾਂਜੀ 11 ਤਰ੍ਹਾਂ ਦੀ ਚਾਪ ਜਿਹੜੀ ਤੁਹਾਡੇ ਕੋਲ ਉੱਥੇ ਤਿਆਰ ਕੀਤੀ ਜਾਂਦੀ ਆ ਤੇ ਮਨਜੋਤ ਦੀ ਟਾਈਮਿੰਗ ਕੀ ਆ ਆਪਣੀ ਕਿੰਨੇ ਵਜੇ ਆ ਕੇ ਕਿੰਨੇ ਵਜੇ ਤੱਕ ਤੁਸੀਂ ਇਹ ਜਿਹੜਾ ਸਟਾਲ ਲਗਾਣੇ ਹੋ ਆਪਾਂ ਵੀਰੇ ਇੱਥੋਂ 3:30 ਵਜੇ ਆਪਾਂ ਰ ਆਪਾਂ ਫਿਰ ਜੜੀ ਕਰਦੇ ਆ ਸਾਰਾ ਸਮਾਨ ਸਮਾਨ ਸਾਰਾ ਰੈਡੀ ਕਰਕੇ ਫਿਰ ਆਪਾਂ 4:30 ਵਜੇ ਕਾਊਂਟਰ ਲਾ ਲਈਦਾ ਵਾ ਫਿਰ ਆਪਾਂ ਰਾਤ ਨੂੰ 11 ਵਜੇ ਤੱਕ ਜਾਇਦਾ ਵੀਰੇ 11 ਵਜੇ ਬਾਜੀ ਆਂਦੇ ਆ 3:30 ਤੋਂ ਲੈ ਕੇ 11 ਵਜੇ ਤੱਕ ਤੁਸੀਂ ਇੱਥੇ ਹੋਣੇ ਤੇ ਮਨਜੋਤ ਜੀ ਹੋਰ ਫਿਰ ਜ਼ਿੰਦਗੀ ਦੇ ਵਿੱਚ ਮਨਜੋਤ ਕੀ ਕਰਨਾ ਚਾਹੁੰਦਾ ਏ ਬਸ ਵੀਰੇ ਆਈ ਫਾਸਟ ਫੂਡ ਦਾ ਸਾਰੀ ਲਾਈਨ ਦੇ ਵਿੱਚ ਵਧੀਆ ਕਰਨਾ ਚਾਹੁੰਦਾ ਵੀ ਮੈਂ ਅੱਗੇ ਸਟ੍ਰਗਲ ਹੋਵਾਂ ਫਾਸਟ ਫੂਡ ਦੇ ਵਿੱਚ ਨਾਮ ਰੋਸ਼ਨ ਹੋਵੇ ਤੇ ਘਰਦਿਆਂ ਨੂੰ ਘਰਦਿਆਂ ਨੂੰ ਵੀ ਅੱਗੇ ਵਧਾਵਾਂ ਵੱਡੇ ਵੱਡੇ ਗੱਡੀਆਂ 'ਚ ਬੈਠਾਂ ਉੱਠਾਂ ਆ ਬੜੀਆ ਸ਼ੌਂਕ ਆਪਣੇ ਸ਼ੌਂਕ ਪੂਰੇ ਕਰਨੇ ਵੀਰੇ ਮੈਂ ਤੇ ਮਨਜੋਤ ਫਿਰ ਖੇਡਾਂ ਦੇ ਵਿੱਚ ਵੀ ਕੋਈ ਦਿਲਚਸਪੀ ਰੱਖਦਾ ਕਿਸ ਤਰ੍ਹਾਂ ਦੇ ਗੇਮ ਵੀ ਕੋਈ ਪਸੰਦ ਕਰਦਾ ਮੇਰੇ ਗੇਮ ਸ਼ੁਰੂ ਕੀਤੀ ਸੀ ਆਪਾਂ ਬਾਲੀਬਾਲ ਫਿਰ ਜਿਸ ਸਾਹਮਣੇ ਹੁੰਦੇ ਸਕੂਲ ਦੇ ਟੂਰਨਾਮੈਂਟ ਉਮੇ ਆਪਾਂ ਜਿੱਤੀ ਗਏ ਆ ਤਾਂ ਹੁਣ ਆਪਾਂ ਜਮੇ ਛੱਡ ਦਿੱਤੇ ਗੇ ਮਾ ਗੁੰਮਾ ਹੁਣ ਆਪਾਂ ਪਾਸਪੋਰਟ ਦੇ ਵਿੱਚ ਧਿਆਨ ਆਪਣੇ ਜ਼ਿਆਦਾ ਮਨਾਂ ਵੀ ਤਾਂ ਨਵੀਂ ਚੀਜ਼ ਸਿੱਖਣੀ ਕੀ ਆ ਕਿ ਉਹ ਹੀ ਐਡ ਕਰਨੀ ਹਾਂਜੀ ਤੇ ਮਜੂਦ ਕਰੇ ਇਦਾਂ ਨਹੀਂ ਹੋਇਆ ਕਦੇ ਸਕੂਲ ਦੇ ਵਿੱਚ ਵੀ ਸਕੂਲ ਦੇ ਜਿਹੜੇ ਬੱਚੇ ਤੁਹਾਡੇ ਨਾਲ ਦੇ ਜਿਹੜੇ ਦੋਸਤ ਹੈ ਵੀ ਉਹਨਾਂ ਵੱਲੋਂ ਕਦੇ ਮਿਲਣੇ ਮਾਰ ਗਏ ਉਹਨ ਵੀ ਤੂੰ ਤਾਂ ਰੈਡੀ ਲਾਉਣਾ ਜਾ ਕੇ ਅਸੀਂ ਇਦਾਂ ਕੋਈ ਇਦਾਂ ਦਾ ਨਹੀਂ ਕੋਈ ਸੀਨ ਦੇਖਣ ਨਹੀਂ ਨਹੀਂ ਵੀ ਇਦਾਂ ਕੋਈ ਹੋ ਨਹੀਂ ਹੈਗਾ ਉਹਨਾਂ ਦੇ ਸਗੋਂ ਮੇਰੇ ਯਾਰ ਦੋਸਤਾਂ ਦੇ ਉਤੋਂ ਹੀ ਕਰਦੇ ਉਹਨਾਂ ਨੇ ਕਹਿੰਦੇ ਵੀ ਦੇਖੋ ਵੀ ਮਨੀ ਮਜੂਦ ਕਿਵੇਂ ਸਟ੍ਰਗਲ ਕਰਦਾ ਤੁਸੀਂ ਕਿਵੇਂ ਸਟ੍ਰਗਲ ਕਰਦੇ ਹੈਗੇ ਉਹ ਫੇਰ ਮੇਰੇ ਕੋਲ ਭੇਜਦੇ ਨੇ ਵੀ ਉਹਨਾਂ ਦੇ ਕੋਲ ਜਾ ਕੇ ਮਾੜੀ ਮੋਟੀ ਮੱਤ ਲਓ ਤਾਂ ਕਰਕੇ ਤੇ ਜੇ ਅਸੀਂ ਗੱਲ ਕਰਨ ਲਗੇ ਤਾਂ ਮਨਜੋਤ ਦੇ ਫਿਰ ਯਾਰਾਂ ਦੋਸਤਾਂ ਵੱਲੋਂ ਕਿੰਨੀ ਕ ਸਪੋਰਟ ਕੀਤੀ ਜਾਂਦੀ ਹੈ ਆਪਣੀ ਵੀਰੇ ਪੂਰੀ ਸਪੋਰਟ ਹੈ ਯਾਰਾਂ ਮੇਤਰਾ ਵੱਲੋਂ ਦਾ ਜਿੱਥੇ ਕਹਿੰਦੇ ਉਸਤੇ ਖੜਦੇ ਆਂ ਹਾਂਜੀ ਤੇ ਫੈਮਿਲੀ ਦੀ ਗੱਲ ਕਰ ਲਗੇ ਤਾਂ ਫੈਮਿਲੀ ਵਿੱਚ ਕੌਣ ਕੌਣ ਹੈ ਆਪਣੇ ਵੀਰੇ ਪੈਆਂ ਦੀ ਮੰਮਾ ਨੇ ਪਾਪਾ ਨੇ ਬ੍ਰਦਰ ਅਤੇ ਮੈਂ ਫੈਮਿਲੀ ਵੱਲੋਂ ਵੀ ਪੂਰੀ ਸਪੋਰਟ ਕੀਤੀ ਜਾਂਦੀ ਹੈ ਪੂਰੀ ਸਪੋਰਟ ਹੈ ਵੀਰੇ ਪੂਰੀ ਸਪੋਰਟ ਅੱਛਾ ਜੋ ਜਿਹੜੀ ਇਹ ਚੀਜ਼ ਮਨਜੋਤ ਤਿਆਰ ਕਰਦਾ ਹੈ ਜਦੋਂ ਚਾਂਪ ਦੀ ਅਸੀਂ ਗੱਲ ਕਰਨ ਲਗੇ ਮਨਜੋਤ ਫਿਰ ਇਕੱਲਾ ਸਾਰੀ ਚੀਜ਼ਾਂ ਨੂੰ ਤਿਆਰ ਕਰਦਾ ਹੈ ਕਿ ਜਾਂ ਕੋਈ ਹੈਲਪ ਕਰਦਾ ਨਾਲ ਨਹੀਂ ਨਹੀਂ ਫਿਰ ਇਕੱਲਾ ਹੀ ਕਰਦੇ ਆ ਬਸ ਸਕੂਲੋਂ ਪਹਿਲਾਂ ਸਟੱਡੀ ਕਰਕੇ ਆ ਕੇ ਫਿਰ ਆ ਬਾਅਦ ਕੰਮ ਕਰੀਦਾ ਫਿਰ ਆ ਕੇ ਸੋ ਸਟਾਲ ਤੇ ਖੜੇ ਆ ਤਾਂਦਰਾ ਰੋਡ ਤੇ ਖੜੇ ਆ ਮਨਜੋਤ ਜੋ ਸਰਦਾਰ ਸਾਹਿਬ ਨੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਕੂਲ ਦੇ ਵਿੱਚ ਜਿਹੜੇ ਸਟੱਡੀ ਕਰਦੇ ਆ ਤੇ ਨਾਲ-ਨਾਲ ਜਿਹੜਾ ਇੱਕ ਚਾਪ ਦੀ ਸਟਾਲ ਜਿਹੜੀ ਲਗਾਈ ਜਾਂਦੀ ਹੈ 3:30 ਵਜੇ ਆ ਕੇ ਕੰਮ ਜਿਹੜਾ ਸ਼ੁਰੂ ਕੀਤਾ ਜਾਂਦਾ ਸਪਨੇ ਬਹੁਤ ਵੱਡੇ ਨੇ ਨੌਜਵਾਨ ਦੇ ਹੌਸਲੇ ਬੜੇ ਬਲੰਦ ਨੇ ਕਹਿੰਦੇ ਬੇਹਿੰਮਤੇ ਹੁੰਦੇ ਨੇ ਉਹ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉਹ ਕਹਿੰਦੇ سینਾ ਪਾੜ ਕੇ ਪੱਥਰਾਂ ਦਾ ਮਨਜੋਤ ਜਿਹੜਾ ਉਹ ਇਸ ਗੱਲ ਨੂੰ ਕਿਤੇ ਨਾ ਕਿਤੇ ਜਿਹੜਾ ਉਹਦਾ ਹੌਸਲਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਨਜੋਤ ਜਿਹੜਾ ਇੱਕ ਸਟਾਲ ਲਗਾਉਂਦਾ ਹੈ ਪਹਿਲਾਂ ਸਕੂਲ ਦੇ ਵਿੱਚ ਸਟੱਡੀ ਕਰਦਾ ਹੈ ਸਟੱਡੀ ਕਰਨ ਤੋਂ ਬਾਅਦ ਆ ਕੇ ਸਟਾਲ ਲਗਾਉਂਦਾ ਤੇ ਸੁਪਣਿਆਂ ਨੂੰ ਜਿਹੜਾ ਉਸਨੇ ਸੁਪਨੇ ਦੇਖੇ ਆ ਉਸਨੂੰ ਪੂਰਾ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਿਹਾ ਤੇ ਨਾਲ ਨਾਲ ਜਿਹੜੇ ਆ ਫੈਮਿਲੀ ਵੀ ਸਪੋਰਟ ਕਰ ਰਹੀ ਹੈ ਤੇ ਤੇ ਦੋਸਤਾਂ ਵੱਲੋਂ ਵੀ ਜਿਹੜੀ ਸਪੋਰਟ ਕੀਤੀ ਜਾ ਰਹੀ ਹੈ ਲੁਧਿਆਣੇ ਦੀ ਚਾਪ ਦਾ ਤੁਸੀਂ بڑے ਲੁਧਿਆਣੇ ਦੇ ਵਿੱਚ ਖਾਦੀ ਹੋਊ ਬڑے ਲੋਕਾਂ ਕੋਲੇ ਖਾਦੀ ਹੋਗੀ ਪਰ ਮਨਜੋਤ ਦੀ ਚਾਪ ਵਿੱਚ ਕੁਝ ਖਾਸ ਹੈ ਕੁਝ ਆਪਣਾ ਪਣਾ ਹੈ ਕੁਝ ਪਿਆਰ ਹੈ ਤੁਸੀਂ ਜੇਕਰ ਲੁਧਿਆਣੇ ਧੰਦਾ ਰੋਡ ਤੇ ਆਉਂਦੇ ਹੋ ਤਾਂ ਇੱਕ ਵਾਰੀ ਤੁਸੀਂ ਮਨਜੋਤ ਦੀ ਚਾਪ ਜਿਹੜੀ ਉਹ ਜ਼ਰੂਰ ਟਰਾਈ ਕਰੋ ਕਿਉਂਕਿ ਇੱਕ ਵੱਖਰਾ ਟੇਸਟ ਵੱਖਰੇ ਫਲੇਵਰ ਜਿਹੜੇ ਤੁਹਾਨੂੰ ਦੇਖਣ ਨੂੰ ਮਿਲ ਗਏ ਆਈਟਮਾਂ ਦੀ ਗੱਲ ਕਰ ਲਗੇ ਤਾਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਉਹ ਮਨਜੋਤ ਵੱਲੋਂ ਤਿਆਰ ਕੀਤੀਆਂ ਜਾਂਦੇ ਨੇ ਮਲਾਈ ਚਾਪ ਦੀ ਗੱਲ ਕਰ ਲਗੇ ਮਸਾਲਾ ਚਾਂਪ ਦੀ ਗੱਲ ਕਰ ਲਗੇ 11 ਤਰ੍ਹਾਂ ਦੀ ਚਾਂਪ ਹੈ ਜਿਹੜੀ ਉਹ ਮਨਜੋਤ ਵੱਲੋਂ ਜਿਹੜੀ ਤਿਆਰ ਕੀਤੀ ਜਾਂਦੀ ਹੈ